ਪ੍ਰਾਈਵੇਟ ਜੈਟ ਖਰੀਦਣ ਲਈ ਕਿੰਨਾ ਪੈਸਾ ਚਾਹੀਦਾ ਵਾ ਤੇ ਉਹਨੂੰ ਮੇਨਟੇਨ ਰੱਖਣ ਵਾਸਤੇ, ਉਹਦੀ ਮੇਨਟੇਨੈਂਸ ਵਾਸਤੇ ਕਿੰਨਾ ਖਰਚਾ ਚਾਹੀਦਾ ਵਾ? ਜੇ ਆਪਾਂ ਸਭ ਤੋਂ ਸਸਤੇ ਪ੍ਰਾਈਵੇਟ ਜੈਟ ਦੀ ਗੱਲ ਕਰੀਏ ਤੇ ਉਹਦੀ ਕੀਮਤ ਹੈਗੀ ਆ ਪੰਜੀ ਕਰੋੜ ਰੁਪਈਆ। ਫਿਰ ਉਹਦੀ ਪਾਰਕਿੰਗ ਦੀ ਗੱਲ ਕਰੀਏ, ਇੱਕ ਪੁਆਇੰਟ ਦੋ ਕਰੋੜ ਰੁਪਈਆ ਜਿਹੜੀ ਉਹਦੀ ਪਾਰਕਿੰਗ ਦੀ ਕੋਸਟ ਆ। ਤੇ ਫਿਰ ਗੱਲ ਕਰਦੇ ਹਾਂ ਪਾਇਲਟ ਦੀ। ਸਿੰਗਲ ਪਾਇਲਟ ਹੋਊਗਾ ਉਹਦੇ ਵਿੱਚ ਤੇ ਉਹਦੀ ਇੱਕ ਸਾਲ ਦੀ ਜਿਹੜੀ ਸੈਲਰੀ ਦਾ ਖਰਚਾ ਹੋਊਗਾ ਪੰਜਾਹ ਲੱਖ, ਕਿਉਂਕਿ ਆਪਾਂ ਕਦੀ ਕਦੀ ਉਡਾਉਣਾ ਤੇ ਇਸ ਕਰਕੇ ਉੱਕਾ ਪੁੱਕਾ ਉਹਨੂੰ ਸਾਲ ਦਾ ਪੰਜਾਹ ਲੱਖ ਦੇਵਾਂਗੇ। ਸਭ ਤੋਂ ਮਹਿੰਗਾ ਤੇਲ ਹੁੰਦਾ ਜਿਹੜਾ ਇਹਦੇ ਵਿੱਚ ਪੈਂਦਾ ਵਾ। ਜੇ ਆਪਾਂ ਇੱਕ ਘੰਟਾ ਉਡਾਉਂਦੇ ਇਹਨੂੰ ਤੇ ਇੱਕ ਲੱਖ ਦਾ ਤੇਲ ਬਲ ਜਾਂਦਾ ਵਾ। ਇਹਨੂੰ ਆਪਾਂ ਸੌ ਘੰਟੇ ਚਲਾਉਂਦੇ ਆ ਤੇ ਇੱਕ ਕਰੋੜ ਰੁਪਈਆ ਗਿਆ। ਜਦੋਂ ਆਪਾਂ ਕੋਈ ਵੀ ਕਿਤੇ ਲੈਂਡਿੰਗ ਕਰਦੇ ਹਾਂ ਏਅਰਪੋਰਟ ਤੇ, ਤੇ ਉਹਦੀ ਛੋਟੀ ਫੀਸ ਹੁੰਦੀ ਹੈ, ਜਿਹਦਾ ਖਰਚਾ ਲਾ ਲਓ ਦੋ ਲੱਖ ਰੁਪਈਆ ਤੁਸੀਂ ਸਾਲ ਦਾ, ਇੱਕ ਕਰੋੜ ਰੁਪਈਆ ਸਾਲ ਦਾ ਲਾ ਲਓ ਮੇਨਟੇਨੈਂਸ ਤੇ ਉਹਦੀ ਇੰਸ਼ੋਰੈਂਸ ਦਾ, ਤੇ ਬਾਕੀ ਪੇਪਰ ਵਰਕ ਲਟਰਮ ਪਟਰਮ ਪਾ ਕੇ ਤੀਹ ਲੱਖ ਰੁਪਈਆ ਹੋਰ ਲਾ ਲਓ ਤੁਸੀਂ, ਤੇ ਇਹ ਪ੍ਰਾਈਵੇਟ ਤੁਹਾਨੂੰ ਪੈ ਜਾਊਗਾ ਉਨੱਤੀ ਕਰੋੜ ਰੁਪਈਏ 'ਚ। ਮਤਲਬ ਪੱਚੀ ਕਰੋੜ ਦਾ ਪ੍ਰਾਈਵੇਟ ਜੈਟ ਲੈ ਕੇ ਚਾਰ ਕਰੋੜ ਰੁਪਈਆ ਹਰ ਸਾਲ ਤੁਹਾਨੂੰ ਉਹਦੇ ਤੇ ਲਾਉਣਾ ਹੀ ਪਿਆ ਕਰੂਗਾ। ਇਹ ਸਿਸਟਮ ਹੈ ਪ੍ਰਾਈਵੇਟ ਜੈਟ ਦਾ। ਤੇ ਬਾਕੀ ਉਹ ਦੋਸਤ ਨੂੰ ਸ਼ੇਅਰ ਕਰ ਦਿਓ ਜਿਹੜਾ ਪ੍ਰਾਈਵੇਟ ਜੈਟ ਲੈਣਾ ਚਾਹੁੰਦਾ ਵਾ।